ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ salwar ਕੱਟਣ ਦਾ ਸੌਖਾ ਜਿਹਾ ਤਰੀਕਾ ਤੇ ਥੋੜ੍ਹੇ ਜਿਹੀ ਜਗ੍ਹਾ ਵਿੱਚ ਆਪਾਂ salwar ਨੂੰ ਕਿਵੇਂ ਕੱਟ ਸਕਦੇ ਹਾਂ। ਜੇ ਆਪਣੇ ਕੋਲੇ ਟੇਬਲ ਛੋਟਾ ਹੈ ਤੇ ਜਗ੍ਹਾ ਥੋੜ੍ਹੀ ਹੈ ਆਪਣੇ ਕੋਲੇ, ਤਾਂ ਆਪਾਂ salwar ਵੱਡੇ ਪਣੇ ਵਾਲੀ ਭਾਰੀ salwar ਕੱਟਣੀ ਹੋਵੇ ਤਾਂ ਆਪਾਂ ਕਿਸ ਤਰੀਕੇ ਨਾਲ ਕੱਟ ਸਕਦੇ ਹਾਂ। ਤੇ ਪਹਿਲਾਂ ਆਪਾਂ ਕੀ ਕਰਾਂਗੇ, ਪਹਿਲਾਂ ਆਪਾਂ ਇਹਦੇ ਨੂੰ ਸਿੱਧਾ ਕਰ ਲਾਂਗੇ। ਇੱਧਰੋਂ ਕੱਪੜਾ ਜਿੰਨਾ ਵੀ ਕਾਨ ਜਾਂ ਕੱਪੜੇ ਦਾ ਕੱਢ ਲੈਣਾ, ਠੀਕ ਹੈ। ਇਹ ਆਪਣੇ ਕੋਲੇ ਹੁਣ ਆਪਾਂ ਪਹਿਲਾਂ ਕੀ ਲਾਵਾਂਗੇ ਪੌਂਚਾ। ਵੈਸੇ ਆਪਾਂ ਪੁੱਠਾ ਕਰਕੇ ਕੱਪੜਾ ਕੱਟਦੇ ਹੁੰਦੇ ਹਾਂ, ਇਹਦੀ ਪੁੱਠੀ ਸਾਈਡ ਵਾਈਟ ਵਾਈਟ ਜੀ ਹੈ, ਮੈਂ ਤਾਂ ਕਰਕੇ ਸਿੱਧੇ ਪਾਸੇ ਹੀ ਤੁਹਾਨੂੰ ਦੱਸੂੰਗੀ। ਤੇ ਵੈਸੇ ਕੋਈ ਵੀ ਕੱਪੜਾ ਕਟਿੰਗ ਕਰਨਾ ਤਾਂ ਉਹਨੂੰ ਆਪਾਂ ਪੁੱਠਾ ਕਰਕੇ ਹੀ ਕਟਿੰਗ ਕਰਨਾ ਹੁੰਦਾ ਹੈ। ਤਾਂ ਆਪਾਂ ਸਾਰਾ ਸਿੱਧਾ ਕਰ ਲੈਣਾ ਕੱਪੜਾ ਕੇਰਾਂ, ਕੰਨੀਆਂ ਆਪਣੀਆਂ ਇੱਧਰੋਂ ਬਰਾਬਰ ਚਾਹੀਦੀਆਂ ਦੋਨੇ, ਠੀਕ ਹੈ। ਹੁਣ ਆਪਾਂ ਨੇ ਪੌਂਚਾ ਜਿਹੜਾ ਲਾਉਣਾ, ਆਪਾਂ ਪੌਂਚਾ 7 ਇੰਚ ਤਿਆਰ ਕਰਨਾ ਤੇ ਇੱਧਰੋਂ ਆਪਾਂ ਨੇ ਇਸ ਤਰ੍ਹਾਂ ਕੱਪੜਾ ਫੋਲਡ ਕਰ ਲੈਣਾ। ਇਹ ਆਪਾਂ ਪੌਂਚਾ ਲਾਵਾਂਗੇ। ਪਹਿਲਾਂ ਆਪਾਂ ਕੀ ਕਰਾਂਗੇ, ਬੈਲਟ ਦਾ ਕੱਪੜਾ ਆਪਾਂ ਪਹਿਲਾਂ ਇੱਧਰਲੀ ਸਾਈਡ 7-7 ਇੰਚ ਛੱਡਾਂਗੇ, ਠੀਕ ਹੈ। ਇੱਧਰੋਂ ਆਪਾਂ ਨੇ ਬੈਲਟ ਜਿਹੜੀ ਆਪਣੀ ਲਾਉਣੀ ਹੈ, ਇੱਥੋਂ ਆਪਾਂ ਰੱਖ ਕੇ 7-7 ਦਾ ਨਿਸ਼ਾਨ ਲਾ ਲਾਂਗੇ, 6.75, 7, 7 ਇੱਥੋਂ ਆਪਾਂ ਲਾ ਲਿਆ ਬੈਲਟ ਦਾ ਨਿਸ਼ਾਨ। ਹੁਣ ਆਪਾਂ ਜਿਹੜਾ ਇਹ ਨਿਸ਼ਾਨ ਲਾਇਆ ਇਹਦੇ ਤੱਕ, ਇੱਥੋਂ ਤੱਕ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ ਇਹਨੂੰ, ਠੀਕ ਹੈ। ਇਹ ਆਪਾਂ ਜਿਹੜੀ ਹੈ 2.5 ਮੀਟਰ ਕੱਪੜੇ, 2.75 ਮੀਟਰ ਨਹੀਂ ਪੂਰਾ ਕੱਪੜਾ ਇਹ ਆਪਣਾ 3 ਤੋਂ ਘੱਟ ਹੈ। ਤੇ ਇਹਦੀ ਆਪਾਂ ਇਸੇ ਤਰ੍ਹਾਂ ਹੀ salwar ਕਟਿੰਗ ਕਰਾਂਗੇ, ਤੇ ਕਿਉਂਕਿ ਇਹਦੀ ਲੈਂਥ ਵੀ ਜ਼ਿਆਦਾ ਨਹੀਂ ਗੀ salwar ਦੀ। ਆਹ ਆਪਣਾ 7 ਇੰਚ ਛੱਡਿਆ ਗਿਆ ਬੈਲਟ ਦਾ, ਤੇ ਇੱਧਰ ਆਪਣਾ ਪੌਂਚਾ ਹੋ ਗਿਆ 6.5, ਤੇ ਆਪਾਂ ਪੌਂਚਾ ਕਰਨਾ 7 ਇੰਚ ਤਿਆਰ। ਤੇ ਦੂਸਰੀ ਆਪਾਂ ਉੱਧਰਲੀ ਸਾਈਡ ਤੋਂ ਜਿਹੜੀ ਪੌਂਚੇ ਚੋਂ ਕਾਟ ਪਾ ਦਿਆਂਗੇ ਤੇ ਆਪਣਾ ਜਿਹੜਾ ਪੌਂਚਾ ਫਿਰ ਪੂਰਾ ਆ ਜਾਊਗਾ। ਕੁੰਦਿਆਂ ਦੀ ਜਿਹੜੀ ਕਾਟ ਪਾਵਾਂਗੇ, ਠੀਕ ਹੈ ਜੀ। ਆਹ ਆਪਣਾ ਇੱਥੋਂ ਮਿਣਾਂਗੇ, ਲੈਂਥ ਹੈਗੀ ਹੈ salwar ਦੀ ਆਪਾਂ ਕਰਨੀ 35 ਇੰਚ ਤਿਆਰ, 35 ਚੋਂ ਆਪਾਂ 3 ਮਾਈਨਸ ਕਰਾਂਗੇ, 32 ਇੰਚ, 32 ਤੇ ਨਿਸ਼ਾਨ ਲਾ ਲੈਣਾ ਤੇ ਇੱਧਰੋਂ ਆਪਾਂ ਸਿੱਧਾ ਕਰ ਲੈਣਾ ਇੱਕ ਵਾਰੀ। ਇਹਦੇ ਵਿੱਚ ਤਾਂ ਥੋੜ੍ਹਾ ਕੱਪੜੇ 'ਚ ਹੀ ਕਾਣ ਹੈ, ਇੱਥੋਂ ਫੇਰ ਆਪਾਂ ਲਾਵਾਂਗੇ 32 ਤੇ। ਜੇ 35 ਹੈ ਤਾਂ ਆਪਾਂ 32 ਤੇ ਲਾਵਾਂਗੇ 3 ਇੰਚ, ਤੇ ਇਸੇ ਤਰ੍ਹਾਂ ਹੀ ਆਪਾਂ ਇੱਧਰਲੀ ਸਾਈਡ ਤੋਂ ਸਿੱਧਾ ਕਰ ਲਾਂਗੇ ਇੱਕ ਵਾਰੀ, ਠੀਕ ਹੈ। ਇਹ ਆਪਾਂ ਸਾਰਾ ਕੱਪੜਾ ਇੱਦਾਂ ਲਾ ਦੇਣਾ।
ਇਹ ਹੁਣ ਆਪਾਂ ਇਹਦੇ ਲਾਵਾਂਗੇ, ਇੱਧਰਲੀ ਸਾਈਡ ਕਾਟ ਪਾਵਾਂਗੇ ਇਹਦੀ 1 ਇੰਚ ਦੀ। ਇਹਦੇ ਆਪਾਂ ਪੌਂਚੇ ਦੇ ਮੂਹਰੇ 1 ਇੰਚ ਦੀ ਕਾਟ ਪਾ ਦੇਣੀ, ਮੂਹਰੋਂ ਆਪਾਂ 34 ਇੰਚ ਤਿਆਰ ਕਰਨੀ ਹੈ ਤੇ ਆਪਾਂ ਫਿਰ ਪਾਵਾਂਗੇ 1 ਇੰਚ ਕਾਟ। ਇਹ ਜਿਹੜੀ ਕਾਟ ਆਪਾਂ ਇੱਥੋਂ ਤੱਕ ਨਹੀਂ ਮਿਲਾਉਣੀ, ਆਪਾਂ ਇਹਦੇ ਅੱਧ ਤੱਕ ਹੀ ਮਿਲਾਵਾਂਗੇ, ਇੱਥੋਂ ਇਸ ਤਰ੍ਹਾਂ ਹੀ ਮਿਲਾਵਾਂਗੇ। ਫਿਰ ਉਹ ਸਲਵਾਰ ਨਹੀਂ ਚੱਕਵੀਂ ਜਿਹੀ ਬਣ ਜਾਂਦੀ ਹੈ ਜੇ ਜ਼ਿਆਦਾ ਆਪਾਂ ਬੈਕ ਤੱਕ ਲੈ ਜਾਂਦੇ ਹਾਂ। ਇਹ ਆਪਾਂ ਫਰੰਟ ਫਰੰਟ ਤੇ ਇਹਦੀ ਇਸ ਤਰ੍ਹਾਂ ਕਾਟ ਪਾਉਣੀ ਹੈ। ਇੱਥੇ ਥੋੜ੍ਹਾ ਜਿਹਾ ਕੱਟ ਲਾ ਦੇਣਾ ਇੱਧਰਲੀ ਸਾਈਡ ਵੀ, ਤੇ ਇਹਦੀ ਆਪਣੀ ਜਿਹੜੀ ਕਰੀਜ਼ ਬਣਨੀ ਉਹਦੇ ਹਿਸਾਬ ਨਾਲ ਆਪਾਂ ਇੱਥੇ ਵਲ ਪਾਵਾਂਗੇ। ਠੀਕ ਹੈ ਜੀ, ਇਹ ਹੋ ਗਏ ਪੌਂਚੇ। ਇਹ ਆਪਣੀ ਬੈਲਟ, ਬੈਲਟ ਆਪਾਂ 7-7 ਕਰਕੇ ਤਾਂ ਲਾਇਆ ਹੋਇਆ। ਹੁਣ ਆਪਣੀ ਜਿੰਨੀ ਲੈਂਥ ਹੈ ਇੱਥੋਂ ਆਪਾਂ ਨੇ ਬੈਲਟ ਦੀ ਲੈਂਥ ਚੜਾਈ ਇਹਦੀ ਕਰਨੀ 23 ਇੰਚ ਤਿਆਰ, ਤੇ ਆਪਾਂ ਲਾਵਾਂਗੇ 24। ਠੀਕ ਹੈ, ਇਹ ਬੈਲਟ ਹੋ ਗਈ। ਇੱਧਰੋਂ ਆਪਾਂ ਗੋਲ ਪਾਸਾ ਜਿਹੜਾ ਕੱਟ ਕਰ ਦੇਣਾ। ਅੱਜ ਇੱਕ ਆਪਾਂ ਤੁਹਾਨੂੰ ਦੱਸਣਾ ਵੀ ਇਹ ਜਿਹੜਾ ਆਪਣਾ ਇੰਨਾ ਕੱਪੜਾ ਹੈ ਫਾਲਤੂ ਹੈ, ਇਹ ਸਾਰੇ ਟੇਬਲ ਤੇ ਵਿਛ ਕੇ ਵੀ ਆਪਣਾ ਇੰਨਾ ਕੱਪੜਾ ਐਕਸਟਰਾ ਵੱਧਦਾ ਆ ਸਾਰਾ ਆਪਣਾ, ਜਾਣੀ ਥੱਲੇ ਮਤਲਬ ਨੀਚੇ ਜਾਂਦਾ ਜਾਂਦਾ। ਫਿਰ ਆਪਾਂ ਜੇ ਨਿਸ਼ਾਨ ਲਾਉਣੇ ਆ ਉਹ ਸਹੀ ਤਰੀਕੇ ਨਾਲ ਰੇਬ ਜਿਹੜਾ ਨਿਸ਼ਾਨ ਨਹੀਂ ਲੱਗਦਾ। ਫਿਰ ਆਪਾਂ ਇਹਨੂੰ ਕਿਵੇਂ ਵਿਛਾਉਣਾ, ਇਹ ਆਪਣਾ ਜਿਹੜਾ ਕੱਪੜਾ ਜ਼ਿਆਦਾ ਚੌੜਾ ਇਹਨੂੰ ਆਪਾਂ ਇਸ ਤਰ੍ਹਾਂ ਦੂਹਰਾ ਕਰ ਲੈਣਾ। ਠੀਕ ਹੈ, ਕੋਈ ਵੀ ਭਾਰੀ ਸਲਵਾਰ ਕੱਟਣੀ ਹੈ ਤੇ ਆਪਾਂ ਛੋਟੇ ਟੇਬਲ ਤੇ ਜਿਵੇਂ ਇਸ ਤਰ੍ਹਾਂ ਚੌੜਾ ਪਣਾ ਲੋਟ ਕੱਪੜਾ ਨਹੀਂ ਆਉਂਦਾ ਹਨਾ, ਉਹ ਆਪਾਂ ਇਦਾਂ ਕਰਕੇ ਇਹਨੂੰ ਦੂਹਰਾ ਕਰ ਲੈਣਾ। ਫਿਰ ਹੁਣ ਆਪਾਂ ਇਹ ਦੂਹਰਾ ਕਰ ਲਿਆ। ਇੱਧਰਲਾ ਸਾਈਡ ਹਜੇ ਆਪਣੀ ਗੋਲ ਹੈ, ਇਹ ਕਟਿੰਗ ਕਰਨ ਵਾਲੀ ਹੈ। ਪਹਿਲਾਂ ਆਪਾਂ ਚੈੱਕ ਕਰ ਲੈਣਾ ਵੀ ਆਪਣਾ ਕੁੰਦਾ ਕੱਪੜੇ ਇਸ 'ਚ ਬਣੂਗਾ, ਫਿਰ ਆਪਾਂ ਇਦਾਂ ਦੂਹਰਾ ਕਰਨਾ ਇਹਨੂੰ। ਹੁਣ ਆਪਣਾ ਪੂਰਾ ਪੂਰਾ ਬਣਦਾ, 32 ਇੰਚ ਹੀ ਆਪਾਂ ਨੂੰ ਚਾਹੀਦਾ, ਇਹ 32 ਇੰਚ ਹੀ ਹੈਗਾ। ਤੇ ਜੇ ਆਪਣਾ 32 ਤੋਂ ਘੱਟ ਹੁੰਦਾ ਫਿਰ ਇਹ ਆਪਣਾ ਇਸ ਤਰੀਕੇ ਨਾਲ ਨਹੀਂ ਕਟਿੰਗ ਹੋਣਾ ਸੀ। ਹੁਣ ਆਪਾਂ ਇਹਨੂੰ ਕਿੱਦਾਂ ਕਰਨਾ, ਹੁਣ ਆਪਾਂ ਸਾਰਾ ਵਿਛਾ ਲਿਆ। ਹੁਣ ਆਪਾਂ ਨੇ ਇੱਥੋਂ ਆਪਣੀ ਲੰਬਾਈ 32, ਠੀਕ ਹੈ, ਤੇ ਇੱਧਰਲੀ ਸਾਈਡ ਵੀ ਕਿੰਨਾ 32। ਹੁਣ ਆਪਣਾ ਜਿਹੜਾ ਇਹ 32 ਇੱਧਰਲੀ ਸਾਈਡ ਹੈ, ਇਹਦਾ ਆਪਾਂ ਅੱਧ ਕਰਕੇ ਨਾ ਨਿਸ਼ਾਨ ਲਾ ਲੈਣਾ 16 ਦੇ, ਠੀਕ ਹੈ ਜੀ। ਇੱਥੇ ਆਪਣਾ ਲੱਗ ਗਿਆ 16 ਦੇ ਨਿਸ਼ਾਨ, ਕਿਉਂਕਿ ਆਪਣਾ ਇਹ 32 ਹੈ, 32 ਦੇ ਵਿਚਾਲਾ ਕਰ ਰਿਹਾ। ਜਿੰਨਾ ਮਰਜ਼ੀ ਕੱਪੜਾ ਹੋਵੇ, ਜੇ ਆਪਣਾ ਇਹ ਵੱਧ ਚੌੜਾ ਕੱਪੜਾ ਜ਼ਿਆਦਾ ਭਾਰੀ salwar ਹੈ, ਉਹਦਾ ਜ਼ਿਆਦਾ ਹੋਊਗਾ, ਉਹਦੇ ਵੀ ਆਪਾਂ ਸੈਂਟਰ 'ਚ ਕਰਕੇ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ ਗੋਲ ਪਾਸੇ, ਜਿੱਧਰਲੀ ਸਾਈਡ ਆਪਣੀ ਗੋਲ ਹੈ। ਤੇ ਇੱਧਰ ਆਪਣੀਆਂ ਹੋ ਗਈਆਂ ਚਾਰੇ ਕੰਨੀਆਂ, ਠੀਕ ਹੈ। ਇੱਦਾਂ ਆਪਾਂ ਰੱਖਣਾ ਇਹਨੂੰ ਕੱਪੜੇ ਨੂੰ ਸੈੱਟ ਕਰਕੇ। ਹੁਣ ਆਪਾਂ ਨੇ ਇੱਥੋਂ ਆਪਣਾ 32 ਇੰਚੀ ਆਪਾਂ ਕੁੰਦਾ ਕੱਟਣਾ, 32 ਦੇ ਆਪਾਂ ਨਿਸ਼ਾਨ ਲਾਉਣਾ, ਠੀਕ ਹੈ। ਤੇ ਇੱਧਰਲੀ ਸਾਈਡ ਆਪਾਂ ਇੱਥੇ ਲਾ ਲਿਆ 32 ਦਾ, 32 ਆ ਗਿਆ, ਪੌਂਚੇ ਦਾ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ। ਇੱਥੋਂ ਆਪਾਂ ਆਪਣਾ ਉਹ 6.5 ਪੌਂਚਾ ਲਾਇਆ ਤੇ ਆਪਾਂ ਨੂੰ ਚਾਹੀਦਾ 7 ਇੰਚ ਤਿਆਰ, ਠੀਕ ਹੈ। 1 ਇੰਚ ਤਾਂ ਆਪਣਾ ਐਕਸਟਰਾ ਉਹ ਹੋ ਗਿਆ ਤੇ 1.5 ਇੰਚ ਆਪਣਾ ਪੌਂਚੇ ਦਾ। ਇੱਥੋਂ ਆਪਾਂ ਨੇ 2.5 ਇੰਚ ਦਾ ਨਿਸ਼ਾਨ ਲਾ ਲੈਣਾ, ਠੀਕ ਹੈ ਜੀ। ਇੱਥੇ 2.5 ਦਾ ਨਿਸ਼ਾਨ ਲਾ ਕੇ ਤੇ ਆਪਾਂ ਨੇ ਕੀ ਕਰਨਾ, ਇੱਧਰਲੀ ਸਾਈਡ ਕੋਈ ਨਿਸ਼ਾਨ ਨਹੀਂ ਲਾਉਣਾ। ਹੁਣ ਆਪਾਂ ਇਹ 2.5 ਵਾਲਾ ਨਿਸ਼ਾਨ ਜਿਹੜਾ ਇਹਦੇ ਨਾਲ ਮਿਲਾਉਣਾ, ਠੀਕ ਹੈ। ਇੱਦਾਂ ਇਹ ਆਪਣਾ ਨਿਸ਼ਾਨ ਲੱਗ ਗਿਆ। ਤੇ ਹੁਣ ਆਪਾਂ ਕੀ ਕਰਨਾ, ਇੱਥੋਂ ਆਪਾਂ ਇਹਨੂੰ ਉੱਪਰੋਂ ਉੱਪਰੋਂ ਕੱਟ ਕਰ ਲੈਣਾ। ਉੱਪਰਲੇ ਆਪਾਂ ਨੇ ਦੋ ਲੜ ਚੱਕਣੇ ਆ, ਇਸ ਤਰ੍ਹਾਂ ਦੋ ਲੜ ਚੱਕ ਲੈਣੇ ਆ। ਤੇ ਆਪਾਂ ਇੱਥੋਂ ਇੱਦਾਂ ਕਰਕੇ ਅੱਧ ਤੱਕ ਆਪਾਂ ਕੱਟ ਕਰ ਲੈਣਾ, ਠੀਕ ਹੈ। ਇਹ ਆਪਣਾ ਅੱਧ ਤੱਕ ਕੱਟ ਹੋ ਗਿਆ। ਹੁਣ ਆਪਾਂ ਕਰਾਂਗੇ ਇਹਨੂੰ ਆਪਾਂ ਇੱਧਰਲੀ ਸਾਈਡ ਕਰ ਲਿਆ। ਇਹ ਜਿਹੜਾ ਆਪਣਾ ਖੋਲ ਲੈਣਾ ਇਸ ਤਰ੍ਹਾਂ ਕੱਪੜੇ ਨੂੰ, ਉਹ ਆਪਣਾ ਕੱਟ ਹੋ ਗਿਆ। ਹੁਣ ਆਪਣਾ 32 ਦਾ ਇੱਧਰਲੀ ਸਾਈਡ ਇੱਥੋਂ ਰੱਖ ਕੇ 32 ਚਾਹੀਦਾ ਆਪਾਂ ਨੂੰ, 32 ਪੂਰਾ। ਇੱਥੇ ਆਪਾਂ ਉਸੇ ਤਰ੍ਹਾਂ 2.5 ਦਾ ਨਿਸ਼ਾਨ ਇੱਧਰਲੀ ਕਾਰਨਰ ਤੇ ਲਾ ਲੈਣਾ। ਇੱਥੇ ਆਪਣਾ 2.5 ਦਾ ਨਿਸ਼ਾਨ ਲੱਗ ਗਿਆ। ਇਸ 2.5 ਦੇ ਨਿਸ਼ਾਨ ਨੂੰ ਆਪਾਂ ਇਹਦੇ ਨਾਲ ਮਿਲਾਉਣਾ, ਠੀਕ ਹੈ। ਇੱਦਾਂ ਹੁਣ ਆਪਾਂ ਇਹਨੂੰ ਕੱਟ ਕਰਾਂਗੇ।
ਠੀਕ ਹੈ, ਇਹ ਆਪਣਾ ਇਸ ਤਰੀਕੇ ਨਾਲ ਥੋੜੀ ਜਿਹੀ ਜਗ੍ਹਾ ਵਿੱਚ ਹੀ ਆਪਣਾ ਇਹ ਕੁੰਦਾ ਕੱਟ ਹੋ ਗਿਆ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਰੱਖਾਂਗੇ। ਇਹ ਸਾਈਡ ਜਿਹੜਾ ਪੌਂਚੇ ਦੇ ਗੋਲ ਹੈ, ਇਹਨੂੰ ਆਪਾਂ ਕੱਟ ਕਰ ਦੇਣਾ। ਠੀਕ ਹੈ, ਹੁਣ ਆਪਾਂ ਨੇ ਇਧਰੋਂ ਆਪਾਂ ਕੱਢਣੀ ਹੈ ਝੋਲੀ ਇਹਦੀ, ਜਿਹੜੀ ਆਹ ਚੀਜ਼ ਆਪਣੀ ਆ ਗਈ। ਇੱਥੋਂ ਆਪਾਂ ਨੇ ਇਹਨੂੰ ਐਦਾਂ ਕਰ ਲੈਣਾ। ਇਹ ਆਪਣਾ ਸਾਰਾ ਕੁੰਦਾ ਉਸੇ ਤਰ੍ਹਾਂ ਹੀ ਕੱਟਿਆ ਗਿਆ ਤੇ ਆਪਾਂ ਨੂੰ ਕੋਈ ਥੱਲੇ ਨਹੀਂ ਵਿਛਾਉਣ ਦਾ ਜ਼ਰੂਰਤ ਪਈ, ਆਪਾਂ ਟੇਬਲ ਦੇ ਉੱਪਰ ਹੀ ਕੱਟ ਸਕਦੇ ਹਾਂ। ਛੋਟੇ ਟੇਬਲ ਤੇ ਵੀ ਆਪਾਂ ਇਹਨੂੰ ਕੱਟ ਸਕਦੇ ਹਾਂ। ਹੁਣ ਆਪਾਂ ਇੱਥੋਂ ਆਪਣੀ ਜਿੰਨੀ ਝੋਲੀ ਰੱਖਣੀ ਆਪਾਂ 10 ਇੰਚ, ਇਧਰੋਂ ਆਪਾਂ ਬਰਾਬਰ ਕਰ ਲੈਣੇ ਸਾਰੇ ਲੜ। ਬਰਾਬਰ ਕਰਕੇ ਇੱਥੋਂ ਆਪਾਂ ਜਿੱਥੇ ਆਪਣਾ 10 ਆਉਂਦਾ, 10 ਦੇ ਹਿਸਾਬ ਨਾਲ ਆਪਾਂ ਨਿਸ਼ਾਨ ਲਾ ਲੈਣਾ। ਇੱਥੋਂ ਆਪਾਂ ਇਹ ਝੋਲੀ ਕੱਟ ਦੇਣੀ। ਠੀਕ ਹੈ ਜੀ। ਇੱਥੋਂ ਆਪਾਂ ਜਿਹੜਾ, ਠੀਕ ਹੈ, ਇਹ ਆ ਗਿਆ। ਤੇ ਇੱਥੋਂ ਆਪਾਂ ਗੋਲ ਸਾਈਡ ਜਿਹੜੀ ਇਹ ਕੱਟ ਦੇਣੀ ਤੇ ਆਪਣੀ ਸਲਵਾਰ ਕੱਟ ਕੇ ਸਾਰੀ ਕਟਿੰਗ ਹੋ ਗਈ ਹੈ। ਇਹ ਹੋ ਗਏ ਕੁੰਦੇ, ਇਹ ਆਪਣੇ ਪੌਂਚੇ ਤੇ ਬੈਲਟ। ਤੇ ਇਸ ਤਰੀਕੇ ਨਾਲ ਤੁਸੀਂ ਵੀ ਸਲਵਾਰ ਆਪਣੀ ਥੋੜੀ ਜਗ੍ਹਾ ਵਿੱਚ ਕੁੰਦਾ ਕੱਟ ਸਕਦੇ ਹੋ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.